ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰੂ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਜੀ ਭਗਵਾਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਤੋਂ ਐਜ ਏ ਅਹੁਦੇਦਾਰ, ਮੇਰੇ ਕੋਲ ਹੈਗਾ ਜੀ ਮੀਡੀਆ ਸਕੱਤਰ ਆਫ ਪੰਜਾਬ ਤੇ ਸੀਨੀਅਰ ਵਾਈਸ ਪ੍ਰਧਾਨ ਦਿਹਾਤੀ ਧੂਣਾ ਸਾਹਿਬ ਤੋਂ। ਸਾਡੇ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਨੇ ਸਾਨੂੰ ਉੱਥੇ ਸੇਵਾ ਬਖਸ਼ੀ ਹੈ ਤੇ ਅਸੀਂ ਉਹਨਾਂ ਦੀ ਦੇਖ ਰੇਖ 'ਚ ਚੱਲਦੇ ਪਏ ਹਾਂ ਬਹੁਤ ਸਾਲਾਂ ਤੋਂ। ਤੇ ਆਪ ਮੀਡੀਆ ਦੇ ਰਾਹੀਂ ਹੁਣ ਮੁਖਾਤਬ ਇਸ ਤਰ੍ਹਾਂ ਮੁਖਾਤਬ ਹੋਏ ਆ ਵੀ ਅਸੀਂ ਰਾਵਲ ਵੀਰ ਦੇ ਇਸ ਅ, ਟਿਕਟ ਮਿਲਣ ਤੇ ਬਹੁਤ ਹੀ ਜ਼ਿਆਦਾ ਸਾਡਾ ਪਿੰਡ ਸਾਰਾ ਉਤਸ਼ਾਹ 'ਚ ਹੈ, ਕਿਉਂਕਿ ਸਾਡੇ ਸਾਰਿਆਂ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਦੇ ਵੀਰ ਨੂੰ ਇਹ ਆਮ ਆਦਮੀ ਪਾਰਟੀ ਨੇ ਤੇ ਸਾਡੇ ਸਤਿਕਾਰਯੋਗ ਸਾਡੇ ਜਸਵਿੰਦਰ ਸਿੰਘ ਏਡੀਸੀ ਰਮਦਾਸ ਜੀ, ਸਾਡੇ ਐਮਐਲਏ ਸਾਹਿਬ ਹਲਕਾ ਅਟਾਰੀ ਦੇ, ਇਹਨਾਂ ਦੀ ਰਹਿਨੁਮਾਈ ਹੇਠ ਇਹ ਟਿਕਟ ਨਿਵਾਜੀ ਗਈ ਹੈ ਸਾਡੇ ਰਾਵਲ ਵੀਰ ਜੀ ਨੂੰ। ਤੇ ਇਹ ਬਹੁਤ ਹੀ ਵਧੀਆ ਇੱਕ ਉਪਰਾਲਾ ਹੈ ਸਾਡੀ ਆ ਮਾਨ ਸਰਕਾਰ ਦਾ ਤੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਾ। ਤੇ ਅਸੀਂ ਇਹਨਾਂ ਦੇ ਨਾਲ ਸਾਰਾ ਹੀ ਜਿੰਨਾ ਵੀ ਪਿੰਡ ਮਾਹਲ ਦੀ ਸੰਗਤ ਸਾਰੀ, ਸਾਰੇ ਸਹਿਯੋਗ ਦੇਵਾਂਗੇ ਤੇ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਪਾ ਕੇ ਫੁੱਲ ਲੀਡ ਦੇ ਨਾਲ ਜਿਤਾਵਾਂਗੇ। ਤੇ ਬਾਕੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਿ ਪਿੰਡ ਮਾਹਲ ਦੇ ਵਾਸਤੇ ਬੜੀ ਇਹ ਮਾਣ ਵਾਲੀ ਗੱਲ ਹੈ ਤੇ ਆਪਾਂ ਸਾਰੇ ਰਲ ਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾਈਏ ਤੇ ਆਪਣਾ ਪਿੰਡ ਦਾ ਵਿਕਾਸ ਕਰਾਈਏ। ਜੇ ਆਪਾਂ ਇਹਨਾਂ ਨੂੰ ਕਾਮਯਾਬ ਕਰਾਂਗੇ ਤੇ ਆਪਣੀ ਵੀ ਸਾਰਿਆਂ ਦੀ ਕਾਮਯਾਬੀ ਹੋਏਗੀ। ਇਸ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜੈ ਗੁਰੂ ਵਾਲਮੀਕੀ।
ਸਭ ਤੋਂ ਪਹਿਲਾਂ ਮੈਂ ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਮਾਹਲ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਨਯੋਗ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਸਾਹਿਬ, ਐਮਐਲਏ ਹਲਕਾ ਅਟਾਰੀ ਦੀ ਯੋਗ ਅਗਵਾਈ ਦੇ ਵਿੱਚ ਬਿੱਟੂ ਖਵਾਲੀ ਅੱਜ ਖੜਾ ਹੈ। ਮੈਂ ਐਮਐਲਏ ਸਾਹਿਬ ਉਹਨਾਂ ਨੂੰ ਆਪਣੇ ਵੱਲੋਂ ਔਰ ਆਪਣੀ ਟੀਮ ਵੱਲੋਂ ਇਹ ਯਕੀਨ ਦਿੰਦਾ ਹਾਂ, ਯਕੀਨ ਦਿਵਾਉਂਦੇ ਹਾਂ ਕਿ ਇੱਕੀ ਤਰੀਕ ਵਾਲੇ ਦਿਨ ਇਸ ਇਲਾਕੇ ਦੀ ਇੱਕ ਇੱਕ ਵੋਟ ਕੱਢ ਕੇ ਸਾਡੀ ਵਾਰਡ ਨੰਬਰ ਪਚਾਸੀ ਦੇ ਮੌਜੂਦਾ ਉਮੀਦਵਾਰ ਭੈਣ ਜੀ ਮਨਮੀਤ ਕੌਰ ਦੇ ਹੱਕ ਦੇ ਵਿੱਚ ਵੋਟਾਂ ਭੁਗਤਾ ਕੇ, ਅੱਛੀ ਲੀਡ ਲੈ ਕੇ, ਸ਼ਾਨ ਦੇ ਨਾਲ ਜਿਤਾ ਕੇ ਐਮਐਲਏ ਸਾਹਿਬ ਦੀ ਜਿਹੜੀ ਇਹਨਾਂ ਨੇ ਜਿਹੜੀ ਟਿਕਟ ਇਹਨਾਂ ਨੂੰ ਨਿਵਾਜੀ ਹੈ, ਉਹ ਜਿਹੜੀ ਟਿਕਟ ਦਾ ਜਿਹੜਾ ਬੈਨੀਫਿਟ ਹੈ ਉਹ ਪਾਰਟੀ ਨੂੰ ਵੀ ਜਾਂਦਾ ਹੈ ਤੇ ਐਮਐਲਏ ਸਾਹਿਬ ਨੂੰ ਵੀ ਜਾਂਦਾ ਹੈ। ਤੇ ਐਮਐਲਏ ਸਾਹਿਬ ਉਹਨਾਂ ਦੀ ਜਿਹੜੀ ਸੀਟ ਆਪਾਂ ਜਿਤਾ ਕੇ ਐਮਐਲਏ ਸਾਹਿਬ ਦੀ ਜਿਹੜੀ ਝੋਲੀ ਅਸੀਂ ਪਾਵਾਂਗੇ। ਔਰ ਮੈਂ ਆਸ਼ਵਾਸਨ ਦਿੰਦਾ ਆਪਣੇ ਵੱਲੋਂ ਕਿ ਆਪਣੀ ਸਮੂਹ ਟੀਮ ਦੇ ਨਾਲ ਮਿਲ ਕੇ ਮਿਸਟਰ ਰਾਵਲਦੀਪ ਜੀ ਦੀ ਯੋਗ ਅਗਵਾਈ ਦੇ ਵਿੱਚ ਆਪਾਂ ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਵੀ ਕੋਈ ਸਾਥੀ ਸਾਡਾ ਕੋਈ ਰੁੱਸਿਆ ਹੈ, ਕੋਈ ਨਾਰਾਜ਼ ਹੈ, ਉਹਨੂੰ ਮਿਲ ਕੇ ਆਪਾਂ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਜਿਹੜੀਆਂ ਭੁਗਤਾਉਣ ਦੀ ਜਿਹੜੀ ਹੈ ਉਹ ਅਸੀਂ ਪ੍ਰਣ ਲੈਂਦੇ ਹਾਂ। ਤੇ ਐਮਐਲਏ ਸਾਹਿਬ ਨੂੰ ਮੈਂ ਦੁਬਾਰਾ ਯਕੀਨ ਦਿਵਾਉਣਾ ਹੈ ਕਿ ਆਹ ਵਾਲੀ ਜਿਹੜੀ ਸੀਟ ਹੈ ਪਚਾਸੀ ਨੰਬਰ ਵਾਰਡ ਦੀ, ਉਹ ਬੜੀ ਅੱਛੀ ਸ਼ਾਨ ਦੇ ਨਾਲ ਜਿੱਤ ਕੇ ਜਿਹੜਾ ਤੁਹਾਡੀ ਝੋਲੀ ਦੇ ਵਿੱਚ ਪਾਵਾਂਗੇ।
ਤੁਹਾਨੂੰ ਕੀ ਵੋਟਰਾਂ ਨੂੰ ਬੜੀ ਸਪਸ਼ਟ ਅਪੀਲ ਹੈ ਕਿ ਕੈਂਡੀਡੇਟ ਉਹ ਚੁਣੋ ਜਿਹਦੇ ਨਾਲ ਸਰਕਾਰ ਦੀ ਤਾਕਤ ਹੈ, ਕਿਉਂਕਿ ਵਿਕਾਸ ਦਾ ਜੇ ਲਹਿਰ ਤੋਰਨੀ ਹੈ ਤੇ ਉਹ ਗਰੰਟਾਂ ਨਾਲ ਹੀ ਤੁਰਨੀ ਤੇ ਸਰਕਾਰ ਨਾਲ ਹੀ ਤੁਰਨੀ ਹੈ। ਉਹਨਾਂ ਸਾਰਿਆਂ ਨੂੰ ਬੇਨਤੀ ਇਹ ਕੀਤੀ ਹੋਈ ਹੈ ਕਿ ਤੁਸੀਂ ਇਸ ਚੀਜ਼ ਨੂੰ ਪਛਾਣੋ ਕਿ ਤੁਸੀਂ ਜਿਹੜਾ ਵੀ ਉਮੀਦਵਾਰ ਚੁਣ ਰਹੇ ਹੋ ਇਸ ਵਕਤ, ਇੱਧਰ ਸਾਰੀ ਲਹਿਰ ਜਿਹੜੀ ਹੈ, ਅਸੀਂ ਬੜੀ ਘੁੰਮ ਲਿਆ, ਬੜਾ ਇਹ ਸਾਰਾ ਮਾਲ, ਇਹਦੇ ਨਾਲ ਲੱਗਦੀਆਂ ਕਲੋਨੀਆਂ, ਉਹ ਸਾਰੀਆਂ ਸਾਰੀਆਂ ਝਾੜੂ ਨਾਲ ਹੈ ਤੇ ਝਾੜੂ ਦੀ ਸਰਕਾਰ ਹੈ ਤੇ ਫਾਇਦੇ ਤਾਂ ਆਪੇ ਹੋਣੇ ਹੋਣੇ ਆ। ਬਾਕੀ ਸਭ ਐਵੇਂ ਫੋਕੇ ਫਟਕਾਰੇ ਹੀ ਹੈ, ਪੱਲੇ ਪੁੱਲੇ ਕਿਸੇ ਦੇ ਕੱਖ ਨਹੀਂ ਹੈਗਾ। ਕੁਝ ਤੇ ਐਸੇ ਨੇ ਜਿਹੜੇ ਵੈਸੇ ਮੂੰਹ ਚ ਲਾ ਸੁੱਟਦੇ ਹੋਣ, ਇਹ ਤੁਹਾਨੂੰ ਪਤਾ ਲੱਗ ਚੁੱਕਾ। ਮੈਂ ਲੋਕਾਂ ਨੂੰ ਫਿਰ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਆਮ ਆਦਮੀ ਪਾਰਟੀ ਦਾ ਇੱਥੋਂ ਕੌਂਸਲਰ ਬਣਾਓ ਜਿਹਦੇ ਨਾਲ ਤੁਹਾਨੂੰ ਫਾਇਦਾ ਹੋਣਾ। ਤੁਸੀਂ ਸਰਕਾਰ ਦੇ ਨਜ਼ਦੀਕ ਜਾਣਗੇ ਤੇ ਆਪਣੇ ਆਪ ਵਿਕਾਸ ਦੇ ਕੰਮ ਜਿਹੜੇ ਹੁੰਦੇ ਨੇ। ਪਹਿਲਾਂ ਜਿਹੜੇ ਇੱਥੋਂ ਰਹੇ ਨੇ ਕਈਆਂ ਸਾਲਾਂ ਤੋਂ, ਉਹਨਾਂ ਨੇ ਵਿਕਾਸ ਵਾਲੇ ਪਾਸੇ ਖਿਆਲ ਹੀ ਨਹੀਂ ਕੀਤਾ। ਜੇ ਕੀਤਾ ਵੀ ਹੋਏਗਾ ਤੇ ਬਾਹਰ ਕਿਤੇ ਕੀਤਾ, ਮਾਲਾਂ ਦੇ ਲਾਗੇ ਚਾਗੇ, ਮਾਲਾਂ 'ਚ ਕੁਛ ਨਹੀਂ। ਇਹ ਉਹਨਾਂ ਨੂੰ ਇਹੋ ਅਪੀਲ ਕਰ ਰਿਹਾ ਮੈਂਬਰ ਸੁਣੀ ਕਿ ਸਾਡੇ ਉਮੀਦਵਾਰ ਮਨਮੀਤ ਕੌਰ ਨੇ, ਝਾੜੂ ਚੋਣ ਨਿਸ਼ਾਨ ਆ, ਪਹਿਲੀ ਤਰੀਕ ਨੂੰ ਤੀਜੇ ਨੰਬਰ ਤੇ ਇਹ ਚੋਣ ਨਿਸ਼ਾਨ ਆ, ਉਹਦਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕਰੇਗੀ। ਪਹਿਲਾਂ ਤਾਂ ਕਿਸੇ ਨੇ ਫਾਈਲ ਹੀ ਨਹੀਂ ਕੀਤੀ, ਕਿਸੇ ਨੂੰ ਪਤਾ ਹੀ ਨਹੀਂ, ਕਿਤੇ ਹੈ ਹੀ ਨਹੀਂ ਰਿਕਾਰਡ 'ਚ ਕਿ ਇੱਥੇ ਆਹ ਕਰਨਾ ਜਾਂ ਨਹੀਂ ਕਰਨਾ। ਹੁਣ ਤਾਂ ਥੋੜ੍ਹੇ ਚਿਰ ਬਾਅਦ ਇਹੀ ਵੇਖਣਗੇ ਮਾਲਾ ਵਾਲੇ ਕਿ ਇਹਨਾਂ ਦੀ ਫਾਈਲ ਤੁਰੀ ਹੋਈ ਹੈ, ਕਿਸੇ ਟਿਕਾਣੇ ਤੇ ਪਹੁੰਚੀ। ਬਹੁਤ ਜਲਦੀ ਫਾਈਲ ਬਣਵਾ ਕੇ ਮਿਨਿਸਟਰ ਕੋ, ਸੀਐਮ ਕੋ ਪਹੁੰਚਾ ਦਿਓ। Okay, thank you.